all2news channel ਦੇ ਵਿੱਚ ਤੁਹਾਡਾ ਸਵਾਗਤ। dera baba nanak ਵਪਾਰ ਮੰਡਲ ਦੇ ਪ੍ਰਧਾਨ Vipin Soni ਅਤੇ Ranjit Singh ਪ੍ਰਧਾਨ ਬਾਜ਼ਾਰ ਦਰਬਾਰ ਸਾਹਿਬ ਨੂੰ ਵਧਾਈ ਦੇਣ ਪਹੁੰਚੇ Gurdeep Singh Randhawa. ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। dera baba nanak ਦੇ ਵਪਾਰ ਮੰਡਲ ਦੇ ਪ੍ਰਧਾਨ Vipin Soni ਦੇ ਚੁਣੇ ਜਾਣ ਤੇ ਆਤਿਸ਼ਬਾਜ਼ੀ ਕੀਤੀ ਗਈ ਤੇ dera baba nanak ਦੇ ਦੁਕਾਨਦਾਰਾਂ ਨੇ ਜਿੱਥੇ ਉਹਨਾਂ ਨੂੰ ਵਧਾਈ ਦਿੱਤੀ, ਉੱਥੇ ਹੀ aam admi party ਦੇ ਇਲਾਕਾ ਇੰਚਾਰਜ Gurdeep Singh Randhawa, ਡੀਐਸਪੀ ਮਨਿੰਦਰਪਾਲ ਸਿੰਘ ਤੇ ਐਸਐਚਓ ਬਿਕਰਮ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਕਿਹਾ ਕਿ ਉਹ ਹਮੇਸ਼ਾ ਹੀ dera baba nanak ਦੀ ਬਿਹਤਰੀ ਚਾਹੁੰਦੇ ਹਨ, ਇਸ ਲਈ ਵਪਾਰ ਮੰਡਲ ਦੇ ਪ੍ਰਧਾਨ Vipin Soni ਦੇ ਨਾਲ ਖੜੇ ਹਨ ਤੇ ਜੋ ਵੀ ਸ਼ਹਿਰ ਦੀ ਬਿਹਤਰੀ ਲਈ ਕਰਨਾ ਪਵੇਗਾ ਉਹ ਕਰਨਗੇ। ਉਧਰ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਵਪਾਰ ਮੰਡਲ ਦੇ ਗਠਨ ਨਾਲ ਸ਼ਹਿਰ ਦੇ ਵਿੱਚ ਕਾਫੀ ਸੁਧਾਰ ਆਉਣ ਦੀ ਉਮੀਦ ਹੈ ਤੇ ਸ਼ਹਿਰ ਦੀਆਂ ਪ੍ਰਸ਼ਾਸਨਿਕ ਸਮੱਸਿਆਵਾਂ ਨੂੰ ਦੂਰ ਕਰਨ ਦੇ ਵਿੱਚ ਉਹ ਵਪਾਰ ਮੰਡਲ ਦਾ ਸਹਿਯੋਗ ਕਰਨਗੇ। ਉਧਰ ਵਪਾਰ ਮੰਡਲ ਪ੍ਰਧਾਨ Vipin Soni ਨੇ ਵਧਾਈਆਂ ਦੇਣ ਵਾਲੇ ਸਹਿਯੋਗੀ ਸੱਜਣਾ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਵਪਾਰ ਮੰਡਲ ਸਰਬ ਸਾਂਝੀ ਸੰਸਥਾ ਹੈ ਤੇ ਇਸ ਦੇ ਸਹਿਯੋਗ ਕਰਨ ਵਾਲਿਆਂ ਸਿਆਸੀ ਅਹੁਦੇਦਾਰਾਂ, ਪ੍ਰਸ਼ਾਸਨਿਕ ਅਧਿਕਾਰੀਆਂ ਤੇ ਇਲਾਕਾ ਨਿਵਾਸੀਆਂ ਨੂੰ ਧੰਨਵਾਦ ਕਰਦੇ ਹਨ ਤੇ ਜੀ ਆਇਆਂ ਆਖਦੇ ਹਨ। ਉਹਨਾਂ ਇਹ ਵੀ ਕਿਹਾ ਕਿ ਮੈਂ ਤਾਂ ਸਿਰਫ ਸ਼ੁਰੂਆਤ ਕੀਤੀ ਹੈ, ਇਸ ਨੂੰ ਆਗਾਜ਼ ਵੱਲ ਲੈ ਕੇ ਜਾਣ ਵਾਲੇ ਤਾਂ ਮੇਰੇ ਦੁਕਾਨਦਾਰ ਵੀਰ ਹਨ ਜੋ ਵਪਾਰ ਮੰਡਲ ਦੀ ਅਸਲੀ ਤਾਕਤ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਤੇ ਉਹਨਾਂ ਦੇ ਨਾਲ ਸਦਾ ਖੜਾ ਰਵਾਂਗਾ। ਤੁਸੀਂ ਦੇਖ ਰਹੇ ਹੋ ਜਤਿੰਦਰ ਕੁਮਾਰ ਦੇ ਨਾਲ ਕ੍ਰਿਸ਼ਨ ਗੋਪਾਲ ਦੀ all2 news ਲਈ ਵਿਸ਼ੇਸ਼ ਰਿਪੋਰਟ।
ਇੱਧਰ ਵੇਖੋ, ਸਾਰੇ ਲੱਡੂ ਖਾਂਦੇ ਨਹੀਂ। ਵੀਡੀਓ ਬਣਾ, ਵੀਡੀਓ।
ਬੋਤਲ ਛੋਟੀ ਹੈ, ਬੋਤਲ।
ਰਜਤ, ਥੋੜਾ ਪਿਛਾਂਹ।
ਕਰਾਓ ਮੂੰਹ ਮਿੱਠਾ।
ਰਜਤ, ਥੋੜਾ।
ਬੋਲੇ ਸੋ ਨਿਹਾਲ।
ਆਹ ਰਾਜੇ ਕਿ ਆਪ ਐਨ ਵੀਡੀਓ ਬਣਾ ਜਾ ਸਾਰੇ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਕੱਲ dera baba nanak ਵਪਾਰ ਮੰਡਲ ਦੀ ਨੀਂਹ ਰੱਖੀ ਗਈ ਸੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਕੰਮ ਹੋਇਆ ਸੀ। ਤੇ ਇਹ ਜਿਹੜਾ ਤੁਹਾਡਾ ਜਿਹੜਾ ਸਵਾਲ ਆ, ਪਹਿਲਾਂ ਇਹਦਾ ਮੈਂ ਜਵਾਬ ਦੇਣ ਲੱਗਾ ਤੁਹਾਨੂੰ ਕਿ ਜੇ ਇਹ ਜਿਹੜਾ ਵਪਾਰ ਮੰਡਲ dera baba nanak ਵਿੱਚ ਬਣਿਆ, ਇਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਦੁਕਾਨਦਾਰ ਨੇ। ਠੀਕ ਹੈ ਜੀ। ਅੱਜ ਮੌਜੂਦਾ ਸਰਕਾਰ ਦੇ ਹਲਕਾ ਇੰਚਾਰਜ ਸਰਦਾਰ Gurdeep Singh Randhawa ਜੀ ਸਾਨੂੰ ਵਪਾਰ ਮੰਡਲ ਨੂੰ ਆਪਣਾ ਆਸ਼ੀਰਵਾਦ ਦੇਣ ਆਏ ਨੇ ਤੇ ਉਹਨਾਂ ਨੇ ਆਸ਼ੀਰਵਾਦ ਦੇ ਕੇ ਇਹ ਕਿਹਾ ਵਾ ਕਿ ਕੱਲ੍ਹ ਨੂੰ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਦੇ ਵਿੱਚ ਜੇ ਤੁਹਾਨੂੰ ਮੇਰੀ ਕਿਤੇ ਵੀ ਜ਼ਰੂਰਤ ਪੈਂਦੀ ਆ ਤੇ ਤੁਸੀਂ ਮੇਰੇ ਨਾਲ ਸਿੱਧਾ ਕੰਟੈਕਟ ਕਰ ਸਕਦੇ ਹੋ। ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਜਿਹੜਾ ਮੰਡਲ ਆ ਉਹ ਇੱਕ ਹੀ ਹੁੰਦਾ, ਉਹ ਦੋ ਨਹੀਂ ਹੁੰਦੇ। ਵਪਾਰ ਮੰਡਲ dera baba nanak ਵਿੱਚ ਬਣਿਆ ਵਾ ਦੁਕਾਨਦਾਰਾਂ ਦੀ ਸਹਿਮਤੀਆਂ ਦੇ ਨਾਲ ਤੇ ਉਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਮੈਂਬਰ ਨੇ। ਤੇ ਜੇ ਅੱਜ ਸਾਡੇ ਮੌਜੂਦਾ ਸਰਕਾਰ ਦੇ ਹਲਕਾ ਇੰਚਾਰਜ Gurdeep Singh Randhawa ਜੀ ਸਾਨੂੰ ਵਪਾਰ ਮੰਡਲ ਨੂੰ ਆਪਣਾ ਆਸ਼ੀਰਵਾਦ ਦੇਣ ਆਏ ਨੇ, ਤੇ ਜੇਕਰ ਕਿਸੇ ਦੂਸਰੀ ਸਿਆਸੀ ਪਾਰਟੀ ਦੇ ਕੋਈ ਕੈਂਡੀਡੇਟ ਜੇ ਸਾਡੇ ਵਪਾਰ ਮੰਡਲ ਨੂੰ ਆਪਣਾ ਆਸ਼ੀਰਵਾਦ ਦੇਣਾ ਚਾਹੁੰਦੇ ਹਨ ਤੇ ਮੋਸਟ welcome, ਅਸੀਂ ਉਹਨਾਂ ਦਾ ਵੀ ਖਿੜੇ ਮੱਥੇ ਸਵੀਕਾਰ ਕਰਾਂਗੇ ਉਹਨਾਂ ਨੂੰ, ਕਿਉਂਕਿ ਇਹ ਵਪਾਰ ਮੰਡਲ ਆ, ਇਹ ਵਪਾਰ ਸਿਆਸੀ ਪਾਰਟੀ ਨਹੀਂ ਹੈ, ਵਪਾਰ ਮੰਡਲ ਆ। ਅਸੀਂ ਉਹਨਾਂ ਦਾ ਵੀ ਮਾਣ ਸਤਿਕਾਰ ਪੂਰਾ ਕਰਾਂਗੇ। ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹਾ ਕੋਈ ਵਿਰੋਧ ਕਰਨ ਦੀ ਜ਼ਰੂਰਤ ਨਹੀਂ ਤੇ ਕੋਈ ਇਹੋ ਜਿਹੀ ਮਨ ਦੇ ਵਿੱਚ ਮਨਸ਼ਾ ਕਿਸੇ ਦੇ ਗਲਤ ਨਾ ਆਏ। ਅਸੀਂ ਵਪਾਰ ਮੰਡਲ dera baba nanak ਵਿੱਚ ਜੇ ਬਣਾਇਆ ਵਾ ਤੇ ਦੁਕਾਨਦਾਰਾਂ ਦਾ ਬਣਾਇਆ ਵਾ। ਧੰਨਵਾਦ।